ਚਾਚੀ, ਅੱਜ ਕੱਲ ਤੇਜ਼ ਦਾ ਜ਼ਮਾਨਾ ਵਾ, ਭੋਲਿਆਂ ਨਾਲ ਨੀ ਕੋਈ ਪੁੱਛਦਾ।
ਵੇਖਾਂ ਜ਼ਮੀਨ ਚੋਂ ਨਿਕਲੇ ਨੇ ਤੇ ਗੱਲਾਂ ਵੇਖ ਇਹਦੀਆਂ ਟੈਣੇ ਜਿਹੇ ਦੀਆਂ।
ਅੱਧੀ ਰਾਤ ਤਾਂ ਹੀ ਸਾਡੇ ਘਰ ਆਈ ਹੈ, ਜ਼ਰੂਰ ਕੋਈ ਚੀਜ਼ ਚੂਜ਼ ਮੁੱਕੀ ਹੋਣੀ ਹੈ ਇਹਨਾਂ ਦੇ ਘਰ।
ਮੈਂ ਨਿੱਕੀ ਨੂੰਹ ਦੀ ਸਹੁੰ ਨਹੀਂ ਖਾਂਦੀ। ਹੁਣ ਰੋਟੀ ਵੀ ਮੈਨੂੰ ਪੁੱਛਦੀ ਹੈ, ਚਾਹ ਵੀ ਪੁੱਛਦੀ ਹੈ। ਜਿੱਦਣ ਦੀ ਪੇਕੇ ਗਈ ਹੈ ਨਾ, ਇਹਨੇ ਮੈਨੂੰ ਪਾਣੀ ਦਾ ਘੁੱਟ ਨਹੀਂ ਪੁੱਛਿਆ।
ਚਲੋ ਕੀ ਕਰਨਾ ਫਿਰ ਹੁਣ।
ਹੁਣ ਭੂਆ ਵਾ ਤੇ ਉਹ ਵੀ ਫੇਰੇ ਮਾਰਨ ਡਈ ਹੈ, ਮੇਰੇ ਪੈਸੇ ਦੇ।
ਉਹਨੇ ਵਿਚਾਰੀ ਨੇ ਜਵਾਬ ਕੀ ਦੇਣਾ ਸੀ? ਜਿੱਦਾਂ ਫਿਰ ਉਹਨੂੰ ਮੈਂ ਦੱਸਿਆ ਵੀ ਭੈਣ ਹੁਣ ਇਹੋ ਪੱਜ ਮਾਰਦੇ ਵੀ ਉਹਦਾ ਬੀਪੀ ਬੜਾ ਅਪ ਹੋਇਆ ਵਾ, ਤਾਂ ਨਹੀਂ ਆਈ ਉਹ। ਹੋਰ ਉਹਨੇ ਕੀ ਕਹਿਣਾ ਸੀ?
ਤੇ ਚੱਲ ਕੋਈ ਨਹੀਂ, ਆਖਰ ਆ ਗਈ ਆ। ਲੈ ਇਹ ਤੇ ਚਲੀ ਗਏ ਆ। ਮੇਰਾ ਇਰਾਦਾ ਵਾ ਲਵਲੀ ਨੂੰ ਫੋਨ ਕਰਦੀ ਆ। ਉਧਰ ਦੀ ਨਾ ਕੋਈ ਵਾਇਸ ਹੋਏ ਦਾ ਮੈਨੂੰ ਪਤਾ ਹੀ ਨਹੀਂ ਲੱਗਾ। ਪੁੱਛਾਂ ਤਾਂ ਸਹੀ ਵੀ ਮੁੜ ਕੇ ਕੀ ਗੱਲਬਾਤ ਹੋਈ ਆ। ਇਹਨਾਂ ਨੇ ਹੁਣ ਨਾ ਸ਼ਾਮਾਂ ਜਿਹੀਆਂ ਨੂੰ ਹੀ ਆਉਣਾ ਵਾ।
ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਵਾ?
ਹਾਂਜੀ ਠੀਕ ਠਾਕ ਵਧੀਆ, ਆਪਣੀ ਸੁਣਾਓ ਤੁਸੀਂ?
ਹਾਂ, ਆਪ ਵੀ ਠੀਕ ਠਾਕ, ਹੋਰ ਪਰਿਵਾਰ ਠੀਕ ਆ?
ਹਾਂਜੀ ਠੀਕ ਠਾਕ ਵਧੀਆ, ਤੁਸੀਂ ਦੱਸੋ ਕੀ ਬਣ ਡਿਆ?
ਹਾਂ ਹਾਂ ਠੀਕ ਠਾਕ, ਮੈਂ ਵੀ ਵਧੀਆ। ਕੁਛ ਨਹੀਂ, ਘਰ ਦੇ ਹੀ ਕੰਮ ਨਿੱਕੇ ਮੋਟੇ। ਹੋਰ ਘਰੇ ਆ ਕਿ ਡਿਊਟੀ ਤੇ?
ਨਹੀਂ ਨਹੀਂ, ਮੈਂ ਤਾਂ ਘਰੋਂ ਆ ਤੇ ਨਾ ਡਿਊਟੀ ਤੇ, ਮੈਂ ਆਇਆ ਸੀ ਇੱਥੇ ਤੁਹਾਡੇ ਲਾਗੇ ਹੀ ਆਇਆ ਵਾਂ ਸ਼ਹਿਰ।
ਅੱਛਾ ਅੱਛਾ।
ਉਹ ਗੋਪੀ ਦੇ ਕਾਗਜ਼ ਪੱਤਰ ਜਿਹਾ ਨਹੀਂ ਇੱਕ ਲੱਭਣ ਡਿਆ ਤੇ ਉਹਦਾ ਦਾਖਲਾ ਜਿਹਾ ਕਰਾਉਣਾ ਸੀ।
ਅੱਛਾ ਅੱਛਾ।
ਤੇ ਉਹ ਮੈਂ ਕਿਹਾ ਚਲੋ ਵੇਖਣਾ ਜੇ ਉਹਨਾਂ ਦੇ ਬਿਨਾਂ ਗੱਲ ਬਣਦੀ ਹੈ ਤੇ ਉਹ ਪੁੱਛਣ ਕਿਛਣ ਆਇਆ ਸੀ।
ਤੇ
ਹੋਰ ਸੁਣਾਓ ਫੁੱਫੜ ਜੀ ਹੋਣੀ ਠੀਕ ਠਾਕ?
ਹਾਂ ਠੀਕ ਠਾਕ ਵਧੀਆ, ਤੇ ਜੇ ਲਾਗੇ ਆਇਆ ਤੇ ਆ ਜਾ ਫਿਰ।
ਕੰਮ ਹੀ ਕੋਈ?
ਆਹੋ, ਗੱਲਾਂ ਬਾਤਾਂ ਕਰਾਂਗੇ।
ਚਲੋ ਕੋਈ ਗੱਲ ਨਹੀਂ, ਜੇ ਤੇ ਮੈਂ ਟਾਈਮ ਨਾਲ ਇੱਥੋਂ ਵਿਹਲਾ ਹੋ ਗਿਆ ਨਾ ਤੇ ਫਿਰ ਮੈਂ ਆ ਜਾਣਾ ਵਾ, ਏਦਾਂ ਲੱਗਣੇ ਜੇ ਤੇ ਦਸ ਪੰਦਰਾਂ ਮਿੰਟ ਹੀ ਮੈਨੂੰ ਹੋਰ।
ਚੱਲ ਕੋਈ ਨਹੀਂ, ਆ ਜੀ ਫਿਰ ਘਰ।
ਚਲੋ ਠੀਕ ਆ, ਫੁੱਫੜ ਜੀ ਘਰੇ ਹੀ ਆ?
ਠੀਕ। ਨਹੀਂ ਨਹੀਂ, ਫੁੱਫੜ ਤੇਰਾ ਨਹੀਂ ਘਰ, ਉਹ ਗਏ ਕਿਤੇ।
ਅੱਛਾ ਅੱਛਾ ਅੱਛਾ।
ਹਾਂ, ਆ ਜਾਣਾ ਉਹਨਾਂ ਨੇ ਵੀ।
ਚਲੋ ਕੋਈ ਗੱਲ ਨੀ।
ਚੰਗਾ।
ਚੱਲ।
ਚੱਲ ਇਹ ਵੀ ਨਹੀਂ ਗੇ ਘਰ ਹੈਗੇ, ਆਊਗਾ ਨਾ ਇਹਨੂੰ ਮੈਂ ਪੁੱਛਦੀ ਆ ਵੀ ਹੁਣ ਦਲਜੀਤ ਹੁਣਾਂ ਕੋਲ ਦੱਸਿਆ ਨਹੀਂ ਪੈਸੇ ਧੇਲੇ ਦਾ, ਨਾ ਮੁੜ ਕੇ ਫੋਨ ਹੀ ਕੀਤਾ ਵਾ ਤੇ ਨਾ ਹੋਰ।
ਪਤਾ ਨਹੀਂ ਭੂਆ ਨੂੰ ਕੀ ਕੰਮ ਪੈ ਗਿਆ ਮੇਰੇ ਨਾਲ ਅੱਜ। ਭੂਆ ਜੀ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੂੰ ਸੁਣਾ?
ਫੋਨ ਡੇ ਕਰਨ ਤੇ ਮੈਂ ਚੱਲ ਹੋ ਹੀ ਆਉਣਾ ਵਾ।
ਆ ਜਾ। ਆ ਜਾ, ਵਧੀਆ ਕੀਤਾ ਕਿ ਆ ਜਾ ਪੁੱਤ।
ਫੁੱਫੜ ਜੀ ਗਏ ਕਿਤੇ?
ਆਹੋ, ਉਹ ਜਿਹੜੇ ਨਾ ਪ੍ਰੋਗਰਾਮ ਸੀ ਉੱਥੇ ਗਏ ਆ।
ਅੱਛਾ ਅੱਛਾ, ਠੀਕ ਆ।
ਹਾਂ, ਹੋਰ ਤੂੰ ਸੁਣਾ, ਬੱਚੇ ਠੀਕ ਆ?
ਹਾਂਜੀ, ਠੀਕ ਠਾਕ ਆ, ਵਧੀਆ ਵਾ ਬੱਚੇ ਵੀ। ਤੁਸੀਂ ਸੁਣਾਓ?
ਅੱਛਾ ਅੱਛਾ, ਹਾਂ ਠੀਕ ਠਾਕ, ਵਧੀਆ ਸਭ।
ਉਹ ਮੈਂ ਵੀ ਇੱਥੇ ਆਇਆ ਸੀ ਸ਼ਹਿਰ ਹੀ।
ਆਹ ਕਹਿਣ ਡਿਆ ਹਾਂ ਕਾਗਜ਼ ਪੱਤਰ ਕੋਈ ਬਣਾਉਣਾ ਵਾ, ਤੇ ਕਿਹੜਾ ਕਾਗਜ਼ ਪੱਤਰ ਬਣਾਉਣਾ ਤੂੰ?
ਕਾਗਜ਼ ਪੱਤਰ ਕਾਹਦਾ ਬਣਾਉਣਾ ਵਾ, ਉਹ ਨਾ ਗੁਰਪ੍ਰੀਤ ਦੀ ਨਾ ਐਡਮਿਸ਼ਨ ਜੀ ਕਰਾਉਣੀ ਸੀ। ਮੁੰਡਾ ਵਾ ਇੱਕ ਮੇਰੇ ਨਾਲ ਤੇ ਉਹਦੀ ਕੁੜੀ ਵੀ ਉੱਥੇ ਜਾਂਦੀ ਆ। ਉੱਥੇ ਖਰੇ ਫੀਸ ਫੂਸ ਥੋੜ੍ਹੀ ਬਹੁਤੀ ਮਾਫ ਵਾ, ਤੇ ਨਾਲੇ ਇਹ ਆ ਵੀ ਜਦੋਂ ਬਾਹਰ ਅੰਦਰ ਜਾਣਾ ਹੋਏ ਉਦੋਂ ਵੀ ਮਦਦ ਕਰ ਦਿੰਦੇ ਆ। ਤੇ ਮੈਂ ਤੇ ਉੱਥੇ ਪਤਾ ਪੁਤਾ ਕਰਨ ਆਇਆ ਸੀ ਤੇ ਉਹਦਾ ਇੱਕ ਸਰਟੀਫਿਕੇਟ ਨਹੀਂ ਸੀ ਲੱਭਣ ਡਿਆ, ਜਨਮ ਸਰਟੀਫਿਕੇਟ। ਤੇ ਮੈਂ ਕਿਹਾ ਕੀ ਪਤਾ ਉਹ ਤੋਂ ਬਿਨਾਂ ਕਿਤੇ ਗੱਲ ਬਣ ਜੇ, ਤੇ ਉਹ ਆਂਦੇ ਵੀ ਨਹੀਂ, ਉਹ ਚਾਹੀਦਾ ਚਾਹੀਦਾ, ਭਾਵੇਂ ਫੋਟੋ ਕਾਪੀ ਲਿਆਓ ਉਹਦੀ।
ਸਰਟੀਫਿਕੇਟ ਕਿੱਥੇ ਜਾਣਾ ਵਾ? ਉੱਥੇ ਘਰੇ ਹੀ ਹੋਣਾ ਵਾ। ਉੱਥੇ ਹੱਥ ਪੱਥ ਮਾਰਨਾ ਸੀ ਤੇ ਲੱਭ ਜਾਣਾ ਸੀਗਾ। ਤੇ ਨਾਲੇ ਨਾ ਅੱਜ ਕੱਲ ਕੋਈ ਵੀ ਕੰਮ ਕਰਨਾ ਹੋਵੇ ਨਾ, ਜਨਮ ਸਰਟੀਫਿਕੇਟ ਤੇ ਪਹਿਲਾਂ ਮੰਗਦੇ ਆ ਵੀ ਉਹ ਲਿਆਓ, ਉਹ ਤੋਂ ਬਿਨਾਂ ਕੋਈ ਕੰਮ ਨਹੀਂ ਹੋਣਾ। ਉਹ ਤਾਂ ਅਲਮਾਰੀ ਫੁੱਲਣੀ ਸੀ, ਉਹਦੇ ਵਿੱਚ ਹੀ ਹੋਣਾ ਵਾ। ਉਹਨੂੰ ਕਿਹੜਾ ਪੈਰ ਲੱਗੇ ਵੀ ਉਹ ਕਿਤੇ ਚਲ ਗਿਆ ਵਾ।
ਉਹ ਆ ਹੁਣ ਜਾ ਕੇ ਵੇਖਣਾ ਵਾ, ਜਾਂ ਤੇ ਫੋਟੋ ਕਾਪੀ ਜੇ ਲੱਭ ਜੇ ਤੇ ਚੱਲ ਇਹ ਆ ਵੀ ਉਹਦਾ ਸਰ ਜਾਊਗਾ। ਉਹ ਆਂਦੇ ਇਹ ਲੱਗਣਾ ਹੀ ਲੱਗਣਾ ਵਾ ਨਾਲ।
ਉਹ ਤਾਂ ਲੱਗਣਾ ਹੀ ਆ।
ਹਾਂਜੀ।
ਤੇ ਨਾਲੇ ਪੁੱਤ ਮੈਨੂੰ ਦੱਸ, ਦਲਜਿੰਦਰ ਹੁਣੀ ਆਉਣ ਜਾਣ ਹੈਗਾ ਉਹਨਾਂ ਵੱਲ ਤੇਰਾ? ਕੋਈ ਗੱਲਬਾਤ ਦਾ ਮੁੜ ਕੇ ਪਤਾ ਨਹੀਂ ਲੱਗਾ। ਪੈਸਾ ਧੇਲਾ ਮੇਰਾ ਦੇਣਗੇ ਵੀ ਕਿ ਨਹੀਂ ਦੇਣਗੇ?
ਪੈਸਾ ਧੇਲਾ ਭੂਆ ਜੀ ਉਹਨੇ ਕਿੱਥੋਂ ਦੇਣਾ ਵਾ?
ਹਾਂ।
ਮੇਰੀ ਦਲਜੀਤ ਨਾਲ ਗੱਲ ਹੋਈ ਸੀ।
ਹੂੰ।
ਦਲਜੀਤ ਕਹਿੰਦਾ ਸੀ ਵੀ ਸਾਨੂੰ ਪੁੱਛਦੀ ਕਿਛਦੀ ਨਹੀਂ।
ਅੱਛਾ।
ਉਹਨੂੰ ਮੈਂ ਸਾਰਾ ਕੁਝ ਪੁੱਛਿਆ ਸੀ ਤੇ ਮੈਂ ਕਿਹਾ ਤੁਸੀਂ ਉਹਦੀ ਮਦਦ ਨਹੀਂ ਕਰਦੇ, ਉਹ ਵਿਚਾਰੀ ਘਰ ਘਰ ਤੁਰੀ ਫਿਰਦੀ ਆ ਵੀ ਤੁਸੀਂ ਮੈਨੂੰ ਇੰਨੇ ਪੈਸੇ ਦੇ ਦਿਓ, ਇੰਨੇ ਪੈਸੇ ਦੇ ਦਿਓ।
ਆਹੋ।
ਉਹ ਆਂਦਾ ਸਾਨੂੰ ਪੁੱਛੇ ਤੇ ਫੇਰ ਹੀ ਆ ਨਾ, ਹੁਣ ਜਿੱਦਣ ਤੁਸੀਂ ਸਾਡੇ ਘਰ ਆਏ ਜੇ ਉਦਣ ਵੀ ਨਹੀਂ ਘਰ ਦੱਸ ਕੇ ਆਈ।
ਹੂੰ।
ਉਹ ਆਂਦਾ ਉਦਣ ਵੀ ਮੈਂ ਘਰ ਸੀ, ਚੱਲ ਮੈਨੂੰ ਨਾਲ ਲਿਆਉਂਦੀ ਤੇ ਮੈਂ ਭੂਆ ਨਾਲ ਗੱਲ ਕਰਦਾ ਜਾਂ ਫੁੱਫੜ ਨਾਲ ਗੱਲ ਕਰਦਾ। ਆਂਦਾ ਸਾਨੂੰ ਤੇ ਪੁੱਛਦੀ ਕਿਛਦੀ ਨਹੀਂ ਆ, ਮੂੰਹ ਚੁੱਕਦੀ ਆ ਤੇ ਤੁਹਾਡੇ ਵੱਲ ਆ ਜਾਂਦੀ ਆ, ਸਾਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ ਆਂਦਾ।
ਪੁੱਤ ਮੈਨੂੰ ਇਸ ਗੱਲ ਦਾ ਤਾਂ ਨਹੀਂ ਪਤਾ ਵੀ ਗਲਤ ਕਿਹੜਾ ਵਾ ਤੇ ਠੀਕ ਕਿਹੜਾ ਵਾ, ਪਰ ਤੂੰ ਵੀ ਉੱਥੇ ਹੀ ਰਿਹਾ ਵਾ। ਪਹਿਲਾਂ ਤਾਂ ਚੰਗੀ ਭਲੀ ਸੀ, ਕਦੀ ਉਹਨੇ ਕੋਈ ਗੱਲ ਨਹੀਂ ਕੀਤੀ। ਅੱਜ ਜਦੋਂ ਦਾ ਨਿੱਕੇ ਦਾ ਵਿਆਹ ਹੋ ਗਿਆ ਨਾ, ਉਦੋਂ ਦੀ ਉਹ ਮਾੜੀ ਹੋ ਗਈ ਆ। ਹੁਣ ਦਲਜੀਤ ਵੀ ਕਹਿੰਦਾ ਉਹ ਮਾੜੀ ਆ ਤੇ ਸੱਸ ਵੀ ਕਹਿੰਦੀ ਉਹ ਮਾੜੀ ਆ। ਤੇ ਵਿਆਹ ਵਿੱਚ ਨਾ ਸਾਰੇ ਕੰਮ ਉਹਨੇ ਅੱਗੇ ਹੋ ਕੇ ਕੀਤੇ ਸੀਗੇ, ਮਾਸਾ ਪਿੱਛੇ ਨਹੀਂ ਹੋਈ ਤੇ ਪੈਸੇ ਵੀ ਕੋਲੋਂ ਲਾਉਂਦੀ ਰਹੀ। ਅੱਜ ਇਹ ਕਹਿਣ ਡਿਆ ਦਲਜਿੰਦਰ ਜਿੰਨਾ ਮਾੜਾ ਬੰਦਾ ਹੀ ਕੋਈ ਨਹੀਂ ਹੈਗਾ।
ਭੂਆ ਜੀ, ਇਸ ਗੱਲ ਦਾ ਤੇ ਮੈਨੂੰ ਹੁਣ ਪਤਾ ਨਹੀਂ ਆ, ਜੋ ਦਲਜੀਤ ਨੇ ਮੈਨੂੰ ਦੱਸਿਆ ਉਹ ਤੁਹਾਨੂੰ ਮੈਂ ਦੱਸਤਾ ਵਾ ਆਣ ਕੇ। ਮੇਰੀ ਤਾਂ ਉਹਨਾਂ ਹੀ ਗੱਲਬਾਤ ਹੋਈ ਸੀ। ਘਰ ਜਾਣ ਦਾ ਤੇ ਤੁਹਾਨੂੰ ਪਤਾ ਟਾਈਮ ਨਹੀਂ ਮਿਲਦਾ, ਮੈਂ ਸਵੇਰ ਤੋਂ ਨਿਕਲ ਜਾਣਾ, ਸ਼ਾਮਾਂ ਨੂੰ ਘਰ ਆਉਣਾ ਹੁੰਦਾ ਵਾ।
ਉਹ ਨਹੀਂ ਪੁੱਤ, ਇਹਨਾਂ ਗੱਲਾਂ ਕਰ ਕਰਕੇ ਨਾ ਦਲਜਿੰਦਰ ਨੂੰ ਮਾੜੀ ਕਰਤਾ ਵਾ।
ਆਹ
ਪਰ ਨਾ ਤੇਰੀ ਚਾਚੀ ਇੱਕ ਗੱਲ ਚੇਤੇ ਰੱਖੇ, ਕੱਲ ਨੂੰ ਔਖੇ ਵੇਲੇ ਨਾ ਦਲਜਿੰਦਰ ਨੇ ਕੰਮ ਆਉਣਾ ਵਾ। ਜਿਹੜੀਆਂ ਮਰਜ਼ੀ ਨਾਲ ਵਿਆਹ ਕਰਾਉਂਦੀਆਂ ਨਾ, ਉਹ ਘੱਟ ਹੀ ਕੰਮ ਆਉਂਦੀਆਂ ਹੁੰਦੀਆਂ, ਨਾ ਆਖੇ ਲੱਗਦੀਆਂ। ਉਹਨੂੰ ਚਾਰ ਦਮੜੇ ਮਾਈ ਕੋ ਲੱਭਦੇ ਆ ਵੀ ਇਹਦੇ ਕੋਲ ਕੁਛ ਹੈਗਾ ਵਾ, ਤਾਂ ਕਰਕੇ ਮੰਮੀ ਮੰਮੀ ਕਰਦੀ ਫਿਰਦੀ ਆ।
ਆਹੋ।
ਜਿੱਦਣ ਸਾਰਿਆ ਕੁਝ ਖੋਹ ਖੰਝ ਲਿਆ ਨਾ, ਜੇ ਮੰਮੀ ਨੂੰ ਪੁੱਛ ਵੀ ਜਾਊਗੀ ਨਾ ਤਾਂ ਮੈਨੂੰ ਕਵੀਂ ਫਿਰ।
ਹੁਣ ਇਸ ਗੱਲ ਦਾ ਤੇ ਕਿਸੇ ਨੂੰ ਨਹੀਂ ਗਾ ਪਤਾ ਵੀ ਹੁਣ ਉਹ 'ਚ ਕਸੂਰ ਵਾ ਕਿ ਜਾਂ ਘਰਦਿਆਂ 'ਚ ਕਸੂਰ ਵਾ।
ਨਹੀਂ, ਮੈਨੂੰ ਤਾਂ ਸਾਫ਼ ਨਜ਼ਰ ਆਉਣ ਡਿਆ ਕਸੂਰ ਹੀ ਤੇਰੀ ਚਾਚੀ ਵਿੱਚ ਵਾ।
ਓਏ ਆਹੋ, ਜਦੋਂ ਹੁਣ ਦਸ ਕਿੱਲੇ ਪੈਲੀ ਦੇ ਵੀ ਆ, ਮੁੰਡਾ ਬਾਹਰ ਵਾ, ਕਿੱਥੇ ਜਾਂਦੀ ਆ ਕਮਾਈ?
ਆ
ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਇਹਨਾਂ ਦੀ।
ਚੱਲ ਕਰੂਗੀ ਕੁਛ ਨਾ ਕੁਛ। ਮੈਂ ਤਾਂ ਦਲਜਿੰਦਰ ਨੂੰ ਕਿਹਾ ਸੀ ਵੀ ਦੋ ਢਾਈ ਮਹੀਨੇ ਤੇਰੇ ਕੋਲ ਵਾ, ਇੰਨੀ ਛੇਤੀ ਵੀ ਨਹੀਂ ਮੈਂ ਕਹਿੰਦੀ ਵੀ ਮੈਨੂੰ ਹੁਣੇ ਹੀ ਦੇ ਦੇ, ਹਾਏ ਰੱਬਾ ਪਈ ਆ।
ਆਹੋ। ਅੱਛਾ।
ਤਾਂ ਕੋਈ ਨਹੀਂ, ਥੋੜੇ ਟਾਈਮ ਤੱਕ ਦੇ ਦੀ। ਤਾਂ ਦੀ ਕੋਈ ਗੱਲ ਨਹੀਂ ਭੂਆ ਜੀ, ਮੈਂ ਕਰ ਦੂੰਗੀ ਥੋੜੇ ਟਾਈਮ ਤੱਕ ਪੈਸੇ।
ਚਲੋ ਆਪੇ ਥੋੜ੍ਹੇ ਥੋੜ੍ਹੇ ਕਰਕੇ ਮੋੜ ਦੇਣਗੇ, ਫਿਰ ਕੀ ਕਰਨਾ ਵਾ, ਇੱਕ ਵਾਰੀ ਤਾਂ ਕਢਾਓ ਹਾਂ।
ਆਹ ਤੇ ਨਹੀਂ ਪੁੱਤ, ਵੇਖਾਂ ਇਹਨੂੰ ਚੇਤਾ ਭੁੱਲ ਗਿਆ, ਕਿੰਨਾ ਚਿਰ ਹੋ ਗਿਆ, ਪੰਜਾਹ ਪੰਜਾਹ ਹਜ਼ਾਰ ਵੀ ਕਰਕੇ ਵਾਪਸ ਕਰ ਦਿੱਤਾ, ਹੁਣ ਨੂੰ ਤੇ ਉਹ ਮੁੜ ਜਾਣੇ ਸੀ।
ਉਹ ਆਹੋ, ਇਹ ਵੀ ਗੱਲ ਤੁਹਾਡੀ ਠੀਕ ਵਾ।
ਚੱਲ ਪੁੱਤ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਆ, ਬਹਿ ਤੂੰ, ਮੈਂ ਕੱਪ ਚਾਹ ਬਣਾ ਕੇ ਲਿਆਵਾਂ ਤੇਰੇ ਵਾਸਤੇ।
ਉਹ ਚਾਹ ਤੁਸੀਂ ਰਹਿਣ ਦੇਣੀ ਸੀ, ਮੈਂ ਚੱਲ ਜਾਣਾ ਹੁਣ ਛੇਤੀ।
ਕੋਈ ਗੱਲ ਨਹੀਂ, ਮੈਂ ਲਿਆਉਂਦੀ। ਲੈ ਪੁੱਤ, ਚਾਹ ਤੇ ਪੀ। ਹਾਂ।
ਚਾਹ ਤੁਸੀਂ ਰਹਿਣ ਦੇਣੀ, ਐਵੇਂ ਖੇਚਲ ਕੀਤੀ।
ਨਹੀਂ ਨਹੀਂ, ਖੇਚਲ ਕਾਹਦੀ ਆ, ਤੈਨੂੰ ਵੀ ਇੱਥੇ ਮੈਂ ਤਾਂ ਹੀ ਸੱਦਿਆ।
ਹਾਂਜੀ।
ਜੇ ਉੱਥੇ ਆਵਾਂ ਤਾਂ ਰੁਪਿੰਦਰ ਦੇ ਸਾਹਮਣੇ ਕੋਈ ਗੱਲ ਨਹੀਂ ਹੁੰਦੀ, ਤੇ ਜੇ ਤੈਨੂੰ ਮੈਂ ਫੋਨ ਕਰਾਂ, ਉਹ ਤੇਰੇ ਸਿਰ ਤੇ ਰਹਿੰਦੀ ਆ, ਪੁੱਛਣਾ ਭੂਆ ਕੀ ਆਂਦੀ ਆ, ਕੰਮ ਆ ਕੋਈ।
ਹੂੰ ਹੂੰ। ਉਹ ਆਹੋ, ਉਹਨੇ ਤਾਂ ਫਿਰ ਪੁੱਛਣਾ ਹੀ ਆ।
ਤੇ ਮੈਨੂੰ ਹੁੰਦਾ ਵਾ ਚੱਲ ਉੱਥੇ ਦੀ ਰਾਜੀ ਬਾਜੀ ਦਾ ਤਾਂ ਮੈਨੂੰ ਪਤਾ ਲੱਗਿਆ ਕਿਸੇ ਤਰੀਕੇ ਨਾਲ ਵੀ ਕੀ ਬਣ ਡਿਆ ਵਾ ਉੱਥੇ। ਨਾਲੇ ਨਾ ਬੁੜੀਆਂ ਨੂੰ ਆਦਤ ਹੁੰਦੀ ਆ, ਇੱਧਰ ਦੀ ਚੁੱਕੀ ਗੱਲ ਤੋਂ ਉੱਧਰ ਦੱਸ ਆਈਆਂ, ਤੇ ਉੱਧਰ ਦੀ ਚੁੱਕੀ ਗੱਲ ਤੋਂ ਉੱਧਰ ਦੱਸ ਆਈਆਂ। ਤੇ ਰੁਪਿੰਦਰ ਤੇ ਹੈ ਵੀ ਇਦਾਂ ਦੀ ਆ, ਉਹਦੇ ਢਿੱਡ ਵਿੱਚ ਕੋਈ ਗੱਲ ਪਚਦੀ ਨੀ ਗੀ, ਰੋਟੀ ਖਾਧੀ ਪਤਾ ਨਹੀਂ ਕਿੱਦਾਂ ਪਚਾ ਲੈਂਦੀ ਆ ਉਹ।
ਹੂੰ ਹੂੰ। ਉਹ ਆਹੋ, ਤੇ ਹੋਰ ਕੀ ਆ, ਉਹਨੇ ਬਥੇਰਾ ਤਮਾਸ਼ਾ ਲਾਇਆ ਹੁੰਦਾ ਸੀ, ਆ ਹੁਣ ਹੀ ਮਾੜਾ ਮੋਟਾ ਸੁਧਰੀ ਆ ਵੀ।
ਆਹ ਉਹ ਵੀ ਉਹਦੇ ਭਰਾ ਨੂੰ ਪਤਾ ਲੱਗਾ ਤਾਂ ਤਾਂ ਸੁਧਰੀ ਆ, ਜੇ ਉਹਨੂੰ ਨਾ ਨਾ ਦੱਸਦੇ ਉਹਨੇ ਘਰ ਫੇਰ ਤੇਰਾ ਖਰਾਬ ਕਰ ਦੇਣਾ ਸੀ।
ਆਹੋ। ਉਹ ਆਹੋ, ਤਾਂ ਹੀ ਮੈਂ ਕਿਹਾ ਵੀ ਗੋਪੀ ਨੂੰ ਪਾ ਦਿੰਦੇ ਆ ਉੱਥੇ, ਨਾਲੇ ਹਫ਼ਤੇ 'ਚ ਇੱਕ ਦਿਨ ਆਇਆ ਕਰਨਾ ਉਹਨੇ ਤੇ ਬਾਕੀ ਦਿਨ ਉੱਥੇ।
ਆਹੋ। ਚੱਲ ਵਧੀਆ ਵਾ ਕੇ।
ਆਹੋ, ਪੜ੍ਹ ਲਿਖ ਕੇ ਤੇ ਕਿਸੇ ਪਾਸੇ ਲੱਗ ਜੂਗੀ।
ਹੋਰ ਕੀ ਆ ਪੁੱਤ, ਧੀ ਪੁੱਤ ਪੜਿਆ ਹੋਵੇ ਨਾ, ਘਰ ਬਾਰ ਵੀ ਚੰਗਾ ਮਿਲ ਜਾਂਦਾ ਵਾ।
ਆਹੋ।
ਤੇ ਮਤਰਈ ਆ, ਇਹਨੂੰ ਕੀ, ਇਹਦਾ ਤਾਂ ਇਰਾਦਾ ਇਦਾਂ ਹੀ ਆ ਵੀ ਧੱਕੇ ਖਾਂਦੀ ਰਵੇ।
ਮਤਰਈਆਂ ਵਾਲੀ ਕਰ ਤੇ ਦਿੱਤੀ ਆ ਦੋ ਤਿੰਨ ਵਾਰੀ ਇਹਨੇ।
ਆਹੋ ਚੱਲ ਕੋਈ ਨਹੀਂ, ਤੂੰ ਦਿਲ ਤੇ ਨਾ ਲਾਇਆ ਕਰ, ਸਾਰੇ ਕੰਮ ਵਧੀਆ ਹੋ ਜਾਣੇ ਵੇਖੀ।
ਆਹੋ ਚਲੋ ਕੋਈ ਗੱਲ ਨਹੀਂ, ਮੈਂ ਦਿਲਬਾਗ ਨਾਲ ਵੀ ਕਰੂੰਗਾ ਗੱਲ ਵੀ ਦਓ ਯਾਰ ਉਹਨਾਂ ਦੇ ਪੈਸੇ, ਉਹਨਾਂ ਨੂੰ ਵੀ ਲੋੜ ਵਾ, ਉਹਨਾਂ ਨੇ ਵੀ ਕੱਲ੍ਹ ਨੂੰ ਵਿਆਹ ਵੂ ਕਰਨਾ ਵਾ ਮੁੰਡੇ ਦਾ।
ਆਹੋ ਕਵੀਂ ਕਵੀਂ ਥੋੜੇ ਥੋੜੇ, ਉਹੀ ਤਾਂ ਗੱਲ ਵਾ, ਘਰਾਂ 'ਚ ਤੇ ਜਿੰਨੇ ਪੈਸੇ ਹੋਣ ਓਨੇ ਥੋੜੇ ਆ।
ਆਹ ਕੋਈ ਗੱਲ ਨਹੀਂ, ਕਰੂੰਗਾ ਗੱਲ ਜੇ ਕਿਤੇ ਫੋਨ ਆਊਗਾ ਤੇ।
ਆ ਗਏ ਜੇ, ਲਿਆਵਾਂ ਪਾਣੀ?
ਨਹੀਂ, ਪਾਣੀ ਮੈਂ ਪੀ ਆਇਆ ਵਾਂ। ਮੈਂ ਤੇ ਹੁਣ ਗਿਆ ਸੀ, ਮੈਂ ਤੇ ਆਉਣਾ ਹੀ ਆਉਣਾ ਸੀ।
ਚੰਗਾ ਹੋ ਗਿਆ ਪ੍ਰੋਗਰਾਮ?
ਪ੍ਰੋਗਰਾਮ ਵੀ ਵਧੀਆ ਹੋ ਗਿਆ ਵਾ ਤੇ ਬੇਇੱਜ਼ਤੀ ਵੀ ਉਹਨਾਂ ਰੱਜ ਕੇ ਕੀਤੀ ਆ। ਲੋਕੀ ਮੈਨੂੰ ਪੁੱਛਣ ਡੇ ਸੀ ਵੀ ਕੱਲੀ ਕੱਲੀ ਭਰਜਾਈ ਆਈ ਨਹੀਂ, ਤੇ ਉਹਨਾਂ ਨੂੰ ਮੈਂ ਕੀ ਦੱਸਾਂ ਫਿਰ? ਮੈਂ ਕਿਹਾ ਉਹ ਠੀਕ ਨਹੀਂ ਆ, ਮੈਂ ਤਾਂ ਹੁਣ ਬਹਾਨਾ ਮਾਰਿਆ ਵੀ ਬੀਪੀ ਉਹਦਾ ਵੱਧ ਗਿਆ ਵਾ, ਤਾਂ ਨਹੀਂ ਆਈ। ਪਰ ਭੈਣ ਨੂੰ ਤੇ ਪਤਾ ਸੀ ਨਾ ਵੀ ਉਹ ਕਿਉਂ ਨਹੀਂ ਆਈ।
ਤੇ ਕੋਈ ਗੱਲ ਨਹੀਂ, ਪਤਾ ਸੀ ਤੇ ਲੋਕਾਂ ਨੂੰ ਦੱਸ ਦਿੰਦੀ ਵੀ ਮੈਂ ਫੋਨ ਨਹੀਂ ਉਹਨੂੰ ਕੀਤਾ। ਹਰ ਗੱਲ ਵਿੱਚ ਮੈਂ ਹੀ ਝੂਠੀ ਹੁੰਦੀ ਆ ਵੀ ਤੂੰ ਨਹੀਂ ਗਈ, ਤੂੰ ਨਹੀਂ ਗਈ।
ਚਲਾਕ ਬੰਦੇ ਕਿੱਡੇ। ਕੋਈ ਗੱਲ ਨਹੀਂ ਹੁੰਦੀ ਬੇਇੱਜ਼ਤੀ ਤਾਂ ਹੋਵੇ, ਨਾਲੇ ਉਹਦੀ ਵੀ ਹੋਈ ਹੋਊਗੀ ਨਾ ਵੀ ਕੱਲੀ ਕੱਲੀ ਭਰਜਾਈ ਤਾਂ ਆਈ ਨਹੀਂ, ਲੋਕੀ ਪੁੱਛਦੇ ਹੀ ਹੋਣਗੇ ਤੇ ਕੀ ਜਵਾਬ ਦਿੱਤਾ ਹੋਊ ਉਹਨੇ?
ਉਹਨੇ ਵਿਚਾਰੀ ਨੇ ਜਵਾਬ ਕੀ ਦੇਣਾ ਸੀ? ਜਿੱਦਾਂ ਫਿਰ ਉਹਨੂੰ ਮੈਂ ਦੱਸਿਆ ਵੀ ਭੈਣ ਹੁਣ ਇਹੋ ਪੱਜ ਮਾਰਦੇ ਵੀ ਉਹਦਾ ਬੀਪੀ ਬੜਾ ਅਪ ਹੋਇਆ ਵਾ ਤਾਂ ਨਹੀਂ ਆਈ ਉਹ। ਹੋਰ ਉਹਨੇ ਕੀ ਕਹਿਣਾ ਸੀ?
ਤੇ ਚੱਲ ਕੋਈ ਨਹੀਂ, ਆਖਰ ਆ ਗਈ ਆ, ਭੋਗ ਪੈ ਹੀ ਗਿਆ ਕਿ ਰਹਿ ਗਿਆ ਉਹਨਾਂ ਦਾ?
ਬਾਊ ਕੰਮ ਸਾਰੇ ਹੀ ਹੋ ਜਾਣੇ ਆ, ਭੜ ਕੇ ਆਲਾਂ ਦੇ ਤੇਰਾ ਪ੍ਰੋਗਰਾਮ ਕੋਈ, ਫੇਰ ਮੈਨੂੰ ਕਹੀਂ ਆ ਵੀ ਚੱਲੀਏ, ਫੇਰ ਤੈਨੂੰ ਮੈਂ ਦੱਸੂਗਾ ਨਾ।
ਅੱਗੇ ਤਾਂ ਬੜਾ ਮੈਂ ਜਾਣ ਡਈ ਆ ਰੋਜ਼, ਨਾ ਜਾਇਓ। ਹਾਂ ਮਿਹਣੇ ਮਾਰਨੇ ਬਾਕੀ ਰਹਿ ਗਏ ਸੀਗੇ, ਇਹ ਵੀ ਹੁਣ ਮਾਰ ਲਓ।
ਰਮਨ, ਤੂੰ ਆਪਣੀ ਭਰਜਾਈ ਦਾ ਕਸੂਰ ਕੱਢਦੀ ਆ ਵੀ ਮੇਰੀ ਭਰਜਾਈ ਨਹੀਂ ਚੰਗੀ, ਮੇਰੀ ਫਲਾਣਾ ਨਹੀਂ ਚੰਗਾ। ਓਏ ਉਹ ਸਾਰੇ ਚੰਗੇ ਆ, ਤੂੰ ਆ ਗਲਤ। ਉਹਨਾਂ ਦੀ ਆਣ ਕੇ ਗਲਤੀਆਂ ਮੈਨੂੰ ਦੱਸ ਦਿੰਦੀ ਰਹੀ ਆ ਤੇ ਜਿਹੜਾ ਤੂੰ ਆਪ ਕੰਮ ਕਰਕੇ ਆਈ ਉਹ ਕਦੀ ਦੱਸਿਆ ਨਹੀਂ।
ਉਹ ਚੰਗਾ ਚੰਗਾ, ਹੁਣ ਮੈਂ ਗਲਤੀ ਆ, ਮੈਂ ਤਾਂ ਠੀਕ ਹੋਈ ਨਾ, ਨਾ ਭਰਜਾਈ ਦੀਆਂ ਨਜ਼ਰਾਂ ਵਿੱਚ ਨਾ ਨਨਾਣ ਦੀਆਂ ਨਜ਼ਰਾਂ ਵਿੱਚ। ਜੋ ਵੀ ਗੱਲ ਹੁੰਦੀ ਨਾ ਤੁਹਾਨੂੰ ਸਾਰੀ ਆਣ ਕੇ ਦੱਸ ਦਿੰਦੀ ਰਹੀ ਆ ਵੀ ਉੱਥੇ ਆਹ ਗੱਲ ਹੋਈ ਆ, ਕਦੀ ਮੈਂ ਨਾ ਲੁਕਾ ਨਹੀਂ ਰੱਖਿਆ।
ਰਮਨ, ਸਾਰੀਆਂ ਗੱਲਾਂ ਨਹੀਂ ਤੂੰ ਦੱਸਦੀ ਰਹੀ, ਇਹ ਤੈਨੂੰ ਮੈਂ ਦੱਸਦਾ। ਜੋ ਵੀ ਤੂੰ ਪਿੰਡ ਕਰਕੇ ਆਉਂਦੀ ਰਹੀ ਆ ਸਾਰੀਆਂ ਗੱਲਾਂ ਦੱਸਦੀ ਰਹੀ ਆ ਵੀ ਉੱਥੇ ਆਹ ਹੋਇਆ ਆਹ ਹੋਇਆ, ਝੂਠ ਕਿਉਂ ਬੋਲਦੀ ਆ? ਤੇ ਨਾਲੇ ਮੇਰੀ ਗੱਲ ਸੁਣ ਰਮਨ, ਚੱਲ ਬਾਕੀ ਤੇ ਗੱਲਾਂ ਛੱਡ ਹਾਂ, ਜਿਹੜਾ ਤੂੰ ਅੱਜ ਕੰਮ ਕੀਤਾ ਵਾ ਨਾ, ਭੈਣ ਨੂੰ ਵੀ ਯਾਦ ਰਹਿਣਾ ਤੇ ਮੈਨੂੰ ਵੀ ਯਾਦ ਰਹਿਣਾ ਵੀ ਇਹਨੇ ਆਹ ਕੰਮ ਕੀਤਾ ਏ।
ਚੱਲ ਕੋਈ ਨਹੀਂ, ਰਹਿਣਾ ਨਾ ਯਾਦ ਤਾਂ ਰਵੇ ਫਿਰ, ਮੈਂ ਹੀ ਗਲਤ ਹਾਂ ਹਰ ਥਾਂ।
ਮੈਨੂੰ ਤੇ ਰਮਨ ਦੀ ਸਮਝ ਨਹੀਂ ਆਉਣ ਡਈ, ਕਹਿੰਦੀ ਮੇਰੇ ਪੇਕੇ ਫਲਾਣਾ ਵੀ ਨਹੀਂ ਚੰਗਾ, ਢਿੰਗੜਾ ਵੀ ਨਹੀਂ ਚੰਗਾ। ਜੇ ਉਹ ਨਹੀਂ ਚੰਗੇ ਤੇ ਨਨਾਣ ਨੂੰ ਤੂੰ ਕਦੋਂ ਕਹਿ ਤਾ ਵੀ ਚੰਗੀ ਆ? ਉਹਨੂੰ ਵੀ ਕਹੀ ਜਾਂਦੀ ਉਹ ਵੀ ਨਹੀਂ ਚੰਗੀ। ਹੱਦ ਹੋਈ ਇਹਦੇ ਵਾਲੀ।
ਦਲਜੀਤ, ਮੈਂ ਤਾਂ ਤੈਨੂੰ ਆਵਾਜ਼ ਮਾਰੀ ਆ, ਪੁੱਤ ਜਾ ਕੇ ਨਾ ਸੰਦੀਪ ਨੂੰ ਲੈ ਆ, ਡਈ ਸੀ ਨਾਲੇ ਮੈਨੂੰ ਫੋਨ ਕਰਨ ਤੇ ਉੱਦਾਂ ਮੈਨੂੰ ਚਾਰ ਦਿਨ ਹੋ ਗਿਆ ਗਈ ਨੂੰ।
ਮੰਮੀ, ਮੈਨੂੰ ਵੀ ਫੋਨ ਆਇਆ ਉਹਦਾ, ਤੇ ਕੋਈ ਗੱਲ ਨਹੀਂ, ਮੈਂ ਜਾ ਕੇ ਤੇ ਲੈ ਆਉਣਾ ਉਹਨੂੰ।
ਆਹੋ ਲੈ ਆਓ ਜਾ ਕੇ, ਮੈਨੂੰ ਨਾ ਰੋਟੀ ਦੀ ਤੰਗੀ ਆ, ਮੇਰੇ ਕੋਲ ਰੋਟੀ ਨਹੀਂ ਪੱਕਦੀ, ਮੈਨੂੰ ਚਾਰ ਦਿਨ ਹੋ ਗਏ ਰੋਟੀ ਆਪ ਪਕਾ ਕੇ ਖਾਂਦੀ ਨੂੰ।
ਰੋਟੀ ਦੀ ਕਾਹਲੀ ਤੰਗੀ ਆ? ਭਾਬੀ ਨਹੀਂ ਬਣਾਉਂਦੀ ਰੋਟੀ?
ਭਾਬੀ ਕਦੋਂ ਫੜਾਉਂਦੀ, ਉਹਨੇ ਕਦੇ ਚਾਹ ਦਾ ਘੁੱਟ ਨਹੀਂ ਫੜਾਇਆ ਮੈਨੂੰ ਉਦਣ ਦਾ।
ਮੈਂ ਕੋਈ ਗੱਲ ਨਹੀਂ ਕਹਿਣਾ ਭਾਬੀ ਨੂੰ, ਇਹ ਕਿੱਡੀ ਕੀ ਗੱਲ ਵਾ?
ਉਹ ਤੁਹਾਨੂੰ ਨਹੀਂ ਅਸੀਂ ਕਹਿਣਾ ਕੁਛ ਵੀ, ਕਰ ਲੈਂਦੇ ਉਹਨੂੰ ਆਪਣੀਆਂ ਮਰਜ਼ੀਆਂ ਜਿੰਨੀਆਂ ਕੁ ਕਰਦੀ ਆ ਉਹ, ਕੋਈ ਗੱਲ ਨਹੀਂ।
ਮੰਮੀ, ਜੇ ਤੂੰ ਮੈਨੂੰ ਉਦੋਂ ਨਾ ਦੱਸ ਦੇਣਾ, ਮੈਂ ਉਹਨੂੰ ਛੱਡ ਕੇ ਨਹੀਂ ਆਉਣਾ।
ਦਲਜੀਤ, ਗੱਲ ਇੱਕ ਨਾਲੇ ਹੋਰ ਵੀ ਆ, ਦਿਲਬਾਗ ਵੀ ਆ ਚੱਲਿਆ ਵਾ।
ਦਿਲਬਾਗ ਆ ਚੱਲਿਆ ਵਾ?
ਆਹੋ।
ਉਹਨੇ ਕੋਈ ਫੋਨ ਵੀ ਨਹੀਂ ਕੀਤਾ, ਪਤਾ ਵੀ ਕਿਸੇ ਨੂੰ ਨਹੀਂ ਆ।
ਵੀ ਉਹਨੇ ਸੱਦ ਲਿਆ ਵਾ ਉਹਨੂੰ।
ਭਾਬੀ ਨੇ?
ਆਹੋ, ਸੱਦ ਕੇ ਹੁਣ ਆਂਦੀ ਮੈਂ ਵਾ- ਅੱਡ ਵਾਰੀ ਹੋਣਾ, ਮੈਂ ਆਪਣੀ ਪੈਲੀ ਵੰਡਣੀ ਆ, ਮੈਂ ਆਹ ਕਰਨਾ ਵਾ।
ਤੇ ਮੇਰੀ ਗੱਲ ਸੁਣ, ਉਹਨੂੰ ਵੀ ਸਿਖਾਤਾ ਹੋਣਾ ਇਹਨੇ, ਪਤਾ ਨਹੀਂ ਕੀ ਕੀ ਸਿਖਾਇਆ ਹੋਣਾ ਉਹਨੇ, ਆ ਕੇ ਉਹ ਵੀ ਭਾਵੇਂ ਬੋਲੇ।
ਸਿਖਾਈ ਬੋਲੇਗਾ ਤੇ ਬੋਲੇ, ਅਸੀਂ ਕਿਹੜਾ ਡਰਨਾ ਕਿਸੇ ਕੋਲ ਅਸੀਂ।
ਕੋਈ ਗੱਲ ਨਹੀਂ, ਪੈਲੀ ਤੇ ਨਾ ਹੈਗੀ ਹੈ ਨਾ, ਪਹਿਲਾਂ ਤੇਰਾ ਉਹ ਕੰਮ ਕਰਨ ਵਾਲਾ ਉਹ ਕਰੂਗਾ ਨਾ ਆ ਕੇ, ਜਿਹੜਾ ਢਾਈ ਲੱਖ ਭੂਆ ਦਾ ਦੇਣਾ ਵਾ, ਪਹਿਲਾਂ ਤੇ ਆ ਕੇ ਉਹ ਦਵੇ, ਪਤਾ ਫੇਰ ਲੱਗਣਾ ਵਾ।
ਪੈਲੀ ਤੇ ਮੇਰੇ ਨਾਂ ਆਈ ਆ ਨਾ ਸਾਰੀ। ਆਹ ਪੁਆੜੇ ਤੇ ਉਹਦੇ ਪਏ ਨੇ ਸਾਰੇ।
ਉਹ ਸੱਦਿਆ ਹੀ ਤਾਂ ਵਾ, ਵੇਲੇ ਨੂੰ ਪੈਲੀ ਵੱਖ ਹੋਣੀ ਓ।
ਕਰ ਲੇਗੀ ਤੇ ਕਰ ਲੈ, ਕੋਈ ਗੱਲ ਨਹੀਂ, ਪੈਲੀ ਹੋਈ ਮਾਨੀ ਹਿੱਸੇ ਨਾ ਦਵਾਂਗੇ ਤਾਂ ਥੋੜੀ ਦੇ ਦੇਣੀ ਇਹਨੂੰ।
ਕੋਈ ਗੱਲ ਨਹੀਂ ਮੰਮੀ, ਤੀਜਾ ਹਿੱਸਾ ਤੁਹਾਡਾ ਵੀ ਕੱਢਣਾ ਹੀ ਫਿਰ, ਇਹ ਗੱਲ ਯਾਦ ਰੱਖਣੀ ਵੀ।
ਆਹ ਕੱਢਣਾ ਵਾ ਕਿ ਕੱਢਣਾ ਕਿਉਂ ਨਹੀਂਗਾ? ਆਹ ਫਿਰ ਕੱਢਣਾ ਵਾ।
ਅੱਜ ਇਹ ਗੱਲ ਤੇ ਆਏ ਫਿਰ ਤੇ ਵੇਖ ਵੀ ਏਡੀ ਦੂਰੋਂ ਨੂੰ ਬੁਲਾ ਲਿਆ ਵਿਚਾਰੇ ਨੂੰ।
ਆਹ ਨਹੀਂ, ਉਹਨੂੰ ਹੁਣ ਘਰ ਸੱਦ ਲਿਆ ਵਾ, ਕੀ ਪਤਾ ਹੁਣ ਜਾਣਾ ਕਿ ਨਹੀਂ ਜਾਣਾ। ਚਲੋ ਚਾਰ ਪੈਸੇ ਕਮਾਉਂਦਾ ਸੀਗਾ ਤੇ ਘਲਾਉਂਦਾ ਸੀ ਇਹਨੂੰ, ਰਾਣੀ ਬਣ ਕੇ ਖਾਣ ਡਈ ਸੀ ਅੰਦਰ ਤੇ ਹੁਣ ਖਾਣੀ ਨਹੀਂ ਆਉਣ ਡਈ ਇਹਨੂੰ।
ਉਹ ਖਾਣੀ ਨਹੀਂ ਨਾ ਆਉਂਦੀ ਹੁਣ, ਬਸ ਜੇ ਰੱਬ ਦੇਣ ਡਿਆ ਵਾ ਨਾ ਤੇ ਖਾਣੀ ਨਹੀਂ ਆਉਂਦੀ।
ਆਹ ਖਾਣੀ ਨਹੀਂ ਆਉਣ ਡਈ ਇਹਨੂੰ ਹੁਣ।
ਕੋਈ ਗੱਲ ਨਹੀਂ, ਲੱਗ ਜਾਣਾ ਪਤਾ ਕਿੰਨੇ ਕਿੱਥੇ ਬਣਦੇ ਫਿਰ ਜਦ ਹੋਇਆ ਤੇ।
ਆਹ ਨੂਰ, ਤੂੰ ਏਡੇ ਨੇਰੇ ਖੇਡਣ ਡਿਆ ਬਾਹਰ, ਗੋਪੀ ਕਿੱਥੇ ਆ?
ਗੋਪੀ ਨਹੀਂ ਹੋਣੇ ਅੰਦਰ ਭਾਂਡੇ ਭੁੰਡੇ ਮਾਂਜਣ।
ਤੇ ਤੂੰ ਚੱਲ ਅੰਦਰ, ਤੂੰ ਇੱਥੇ ਨੇਰੇ ਕੋ ਖੇਡਣ ਡਿਆ ਵਾ?
ਚਾਚੀ, ਤੁਸੀਂ ਇੰਨੇ ਨੇਰੇ ਆਏ ਸਾਡੇ ਘਰ, ਦਿਨੇ ਦਿਨੇ ਆਈਦਾ ਹੁੰਦਾ ਵਾ।
ਹਾਂ, ਮੈਂ ਆਂਦੀ ਬਹੁਤ ਭੋਲਾ ਮੁੰਡਾ ਵਾ, ਹਜੇ ਤੇ ਬੜਾ ਤੇਜ਼ ਵਾ ਇਹਦੇ।
ਚਾਚੀ, ਅੱਜ ਕੱਲ ਤੇਜ਼ ਦਾ ਜ਼ਮਾਨਾ ਵਾ, ਭੋਲਿਆਂ ਨਾਲ ਨੀ ਕੋਈ ਪੁੱਛਦਾ।
ਵੇਖਾਂ ਜ਼ਮੀਨ ਚੋਂ ਨਿਕਲੇ ਨੇ ਤੇ ਗੱਲਾਂ ਵੇਖ ਇਹਦੀਆਂ, ਟੈਣੇ ਜਿਹੇ ਦੀਆਂ। ਮੰਮੀ ਤੇਰੀ ਕਿੱਥੇ ਆ?
ਉਹ ਅੰਦਰ ਹੀ ਆ ਮੰਮੀ। ਲੈ ਦੱਸ, ਮੈਂ ਕੀ ਕਿਹਾ ਵਾ? ਮੈਂ ਇਹ ਕਿਹਾ ਵਾ ਵੀ ਅੱਜ ਕੱਲ ਤੇਜ਼ ਦਾ ਜ਼ਮਾਨਾ ਵਾ। ਆਪ ਵੇ ਕਿੰਨੀ ਤੇਜ਼ ਆ, ਅੱਧੀ ਰਾਤ ਤਾਂ ਹੀ ਸਾਡੇ ਘਰ ਆਈ ਆ। ਜ਼ਰੂਰ ਕੋਈ ਚੀਜ਼ ਚੂਜ਼ ਮੁੱਕੀ ਹੋਣੀ ਆ ਇਹਨਾਂ ਦੇ ਘਰ, ਐਵੇਂ ਸਾਡੇ ਘਰ ਆ ਜਾਂਦੇ ਆ। ਸਾਡੇ ਘਰ ਕਿਹੜੀਆਂ ਚੀਜ਼ਾਂ ਵਾਧੂ ਆਈਆਂ ਵਾ।
ਆਏ ਹਾਏ, ਇਹ ਕਿੱਧਰ ਆ ਗਈ ਆ ਹੁਣ? ਉਤੋਂ ਖੋਪੀਆ ਹੋਇਆ। ਮਹਾ ਮੈਂ ਕੁੜੀ ਨੂੰ ਕੰਮ ਡਾਇਆ ਸੀ ਵੀ ਚੱਲ ਰਸੋਈ ਦਾ ਕੰਮ ਕਰ ਲੂਗੀ।
ਗੁਰਪ੍ਰੀਤ, ਉਹ ਜਾ ਤੂੰ ਉਧਰ ਤੇ ਮੈਂ ਕਰ ਲੈਣੀ ਆ। ਜਾ ਚੱਲ ਜਾ ਉੱਥੇ।
ਵੇਖਾਂ ਭਲਾ ਕੀ ਕਹਿਣਾ ਵਾ ਹੁਣ।
ਅੰਦਰ ਕੀ ਕਰਨ ਡਈ ਰਵਿੰਦਰ?
ਆਜੋ ਚਾਚੀ। ਕੋਹ ਨਹੀਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਜੋ।
ਮੈਂ ਮੈਂ ਵੇਖ ਕੇ ਆਵਾਂ ਭਲਾ ਕੀ ਕਰਨ ਡਈ ਆ।
ਕਰਨਾ ਕੁਰਨਾ ਚਾਚੀ ਕੀ ਆ,
ਹੈਂ,
ਬਸ ਉਹ ਸਬਜ਼ੀ ਬਣਾਉਣ ਵਾਲੀ ਸੀ।
ਬਣਾ ਲਈ ਆ?
ਹਾਂ, ਬਣ ਗਈ ਹੈ ਬਸ। ਹੋਰ ਕੀ ਕਰਦੇ ਆਏ ਤੁਸੀਂ?
ਮੈਂ ਕੁਛ ਨਹੀਂ, ਬਸ ਵਿਹਲੀ। ਹੋਰ ਨਿਆਣੇ ਠੀਕ ਆ?
ਹਾਂਜੀ, ਨਿਆਣੇ ਵਧੀਆ, ਠੀਕ ਠਾਕ।
ਨੂਰ ਖੇਡਣ ਡਿਆ ਸੀ ਬਾਹਰ ਤੇ ਮੈਂ ਕਿਹਾ ਵੀ ਆ ਨੂਰ ਅੰਦਰ ਚੱਲੀਏ, ਇੱਥੇ ਮੱਛਰ ਬੜਾ ਵਾ।
ਅੱਛਾ।
ਤੇ ਉਹ ਤੇ ਕਦੇ ਗੱਲਾਂ ਹੀ ਬੜੀਆਂ ਕਰਦਾ ਵਾ।
ਉਹ ਉਦਾਂ ਹੀ ਚਾਚੀ, ਉਹਦਾ ਨਾ ਸੁਭਾਅ ਹੀ ਥੋੜਾ ਇਦਾਂ ਦਾ ਵਾ, ਬਥੇਰਾ ਤੇਜ਼ ਵਾ, ਸਕੂਲੇ ਮੈਡਮਾਂ ਨਾਲ ਪੰਗੇ ਲੈ ਆਉਂਦਾ ਕਈ ਵਾਰ।
ਲੈ ਤੇ ਮੈਂ ਤਾਂ
ਨਾ ਉਹ ਮੈਡਮਾਂ ਵੀ ਲਾਗੇ ਖਿਲਾਰ ਛੱਡਦੀਆਂ ਵਾ ਵੀ ਸਾਨੂੰ ਸੋਹਣਾ ਬੜਾ ਲੱਗਦਾ ਵਾ, ਉਹਨਾਂ ਗੱਲਾਂ ਕਰਦੀਆਂ ਰਹਿੰਦੀਆਂ ਵਾ।
ਉਹਦੇ ਜੀ ਕਰਦਾ ਸੁਣੀ ਜਾਈਏ ਗੱਲਾਂ ਉਹਦੀਆਂ।
ਆਹੋ ਚੱਲ ਡਿਆ ਸੀ, ਮੈਂ ਤੇ ਆਪ ਆਖਣ ਦੀ ਸੀ ਵੀ ਰੋਟੀ ਖਾ ਲਾ ਅੰਦਰ ਆ ਕੇ, ਤੇ ਉਹ ਹਲੇ ਧਿਆਨ ਹੀ ਨਹੀਂ ਦੇਣ ਦਿਆ, ਖੇਡਣ ਵਾਲਾ ਧਿਆਨ ਵਾ।
ਗੋ- ਗੋਪੀ ਠੀਕ ਆ?
ਆਹੋ ਠੀਕ ਆ, ਗੋਪੀ ਵੀ ਉਹ ਡਈ ਹੋਣੀ ਅੰਦਰ ਕੁਛ ਕਰਨ।
ਅੱਛਾ,
ਹੋਰ ਤੁਸੀਂ ਸੁਣਾਓ ਆਪਣਾ?
ਕਿੱਦਾਂ ਵਾ ਨਹੁੰ ਰਾਣੀਆਂ ਦਾ, ਕੀ ਕੰਮ ਕਾਰ ਕਰਦੀਆਂ ਵਾਂ? ਤੇ ਲੈ ਆਉਂਦੇ ਨਾਲ ਹੀ, ਇਕੱਲੇ ਹੀ ਆਏ ਆ?
ਸੰਦੀਪ ਤੇ ਗਈ ਹੈ ਪੇਕੇ, ਉਹ ਆਂਦੀ ਮੈਂ ਰਹਿਣਾ ਚਾਰ ਕੁ ਦਿਨ, ਤੇ ਦੂਜੀ ਡਈ ਹੈ ਕੰਮ ਕੁਮ ਕਰਨ ਆਪਣਾ।
ਅੱਛਾ ਅੱਛਾ, ਪਿੰਡ ਗਈ ਆ।
ਆਹੋ, ਹੋ ਗਿਆ ਚਾਰ ਕੁ ਦਿਨ ਗਈ ਉਹਨਾਂ ਨੂੰ, ਆਂਦੀ ਮੈਂ ਰਹਿਣਾ ਚਾਰ ਕੁ ਦਿਨ।
ਲੈ ਚਲੋ ਵਧੀਆ ਗੱਲ ਵਾ, ਇਹੋ ਹੀ ਆ ਟਾਈਮ ਜਾਣ ਆਉਣ ਦਾ।
ਆਹ।
ਮੁੜ ਕੇ ਤੇ ਇਹ ਆ ਕਿ ਬਸ ਜਦੋਂ ਬੰਦਾ ਗ੍ਰਸਤੀ 'ਚ ਪੈ ਜੇ ਨਾ, ਫੇਰ ਕਿੱਥੇ ਆ, ਫੇਰ ਤੇ ਇਹੋ ਹੀ ਬਸ ਘਰ ਦੇ ਨਹੀਂ ਕੰਮ ਮੁੱਕਦੇ, ਆਹ ਕਰ ਲੋ ਤੇ ਉਹ ਕਰ ਲੋ, ਕਰਦੇ ਆ ਚੱਲ ਟਾਈਮ ਲੰਘ ਜਾਂਦਾ।
ਆ ਆ ਦੂਜੀ ਡਈ ਦੂਜੀ ਡਈ ਘਰ ਦਾ ਕੰਮ ਕਰਨ।
ਚਲੋ ਵਧੀਆ ਗੱਲ ਵਾ, ਕਰਨਾ ਹੀ ਚਾਹੀਦਾ ਵਾ।
ਆਹੋ।
ਨਾ ਤੇ ਹੋਰ ਕਿੱਦਾਂ, ਬਾਹਰੋਂ ਫੋਨ ਆਉਂਦਾ ਭਾਜੀ ਦਾ?
ਹਾਂ, ਠੀਕ ਠਾਕ, ਵਧੀਆ ਵਾ। ਨਹੀਂ, ਭਾਜੀ ਵੀ ਆਉਣ ਵਾਲਾ ਹੀ ਆ ਬਾਹਰੋਂ ਸੱਦ।
ਭਾਜੀ ਆਉਣ ਵਾਲਾ ਬਾਹਰੋਂ?
ਆਹੋ, ਤੂੰ ਉਹਦੀਆਂ ਕੀ ਗੱਲਾਂ।
ਦੱਸ ਚਾਚੀ, ਭਾਜੀ ਆਉਣ ਵਾਲਾ ਹੈ ਤੇ ਤੁਸੀਂ ਸਾਨੂੰ ਦੱਸਿਆ ਹੀ ਨਹੀਂ ਲਾਗੇ ਹੈ। ਬੰਦਾ ਦੱਸੇ ਤੇ ਸਹੀ ਵੀ ਕਿਸੇ ਨੇ ਆਉਣਾ ਵਾ ਚਾਹੇ ਕਿੱਦਾਂ ਆ।
ਨਹੀਂ ਨਹੀਂ, ਮੈਨੂੰ ਨਹੀਂ ਪਤਾ ਤੇ ਤੁਹਾਨੂੰ ਕਿੱਥੋਂ ਪਤਾ ਲੱਗਾ? ਮਾਂ ਨੂੰ ਨਹੀਂ ਪਤਾ ਤੇ ਤੁਹਾਨੂੰ ਕਿੱਥੋਂ ਪਤਾ ਲੱਗਣਾ?
ਉਹ ਜਾ ਚਾਚੀ, ਐਵੇਂ ਪਰਦੇ ਜੇ ਨਾ ਪਾਇਆ ਕਰ, ਤੈਨੂੰ ਸਭ ਪਤਾ ਹੁੰਦਾ ਵਾ।
ਰੁਪਿੰਦਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰ, ਫੁੱਲਣੇ ਨਾ ਫੁਲਾ ਮੇਰੇ ਕੋਲ।
ਲੈ ਉਹ ਸਭ ਪਤਾ ਵਾ, ਦੱਸ ਮਾਂ ਨੂੰ ਨਹੀਂ ਪਤਾ ਤੇ ਹੋਰ ਕਿਹਨੂੰ ਪਤਾ ਵਾ?
ਉਹ ਜੋ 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 ਕੁਛ ਕਰਨ ਡਈ ਆ ਨਾ, ਉਹ ਦੋਵੇਂ ਜੀ ਕਰਨ ਡਏ ਨੇ। ਮੈਨੂੰ ਮੇਰੇ ਨਾਲ ਤਾਂ ਕਿਸੇ ਗੱਲ ਹੀ ਨਹੀਂ ਕਰਦਾ ਉਹ। ਫੋਨ ਕੀਤੇ ਨੂੰ ਕਿਤੇ ਕਈ ਚਿਰ ਹੋ ਗਿਆ ਵਾ ਉਹਨੂੰ, ਨਹੀਂ ਉਹਦੇ ਨਾਲ ਗੱਲ ਹੋਈ ਆ ਤੇ ਮੈਨੂੰ ਆਂਦਾ ਮਾਤਾ ਮੈਂ ਆ ਜਾਣਾ ਵਾ, ਇਹੋ ਹੀ ਉਹਦੇ ਨਾਲ ਗੱਲਬਾਤ ਹੋਈ ਆ।
ਦੱਸ ਹਾਂ ਗੱਲ
ਤੇ ਜੇ ਮੈਨੂੰ ਕੋਈ ਗੱਲ ਦਾ ਪਤਾ ਹੁੰਦਾ ਤੇ ਤੁਹਾਨੂੰ ਨਾ ਮੈਂ ਦੱਸਦੀ ਆਣ ਕੇ। ਹੋਰ ਗੱਲਾਂ ਤੁਹਾਡੇ ਨਾਲ ਮੈਂ ਕਰ ਲੈਂਦੀ ਤੇ ਇਹ ਨਾ ਮੈਂ ਤੁਹਾਨੂੰ ਕਰਦੀ ਆਣ ਕੇ ਤੈਨੂੰ।
ਆ ਚਾਚੀ, ਐਵੇਂ ਪਰਦੇ ਜੇ ਪਾਈ ਜਾਂਦੀ ਆ, ਪਤਾ ਤੈਨੂੰ ਸਾਰਾ ਹੀ ਹੋਣਾ ਵਾ ਵੀ ਚਾਹੇ ਮੁੰਡੇ ਨੇ ਆਉਣਾ ਵਾ ਚਾਹੇ ਕਿੱਦਾਂ ਵਾ। ਹੁਣ ਤੇ ਐਵੇਂ ਤੂੰ ਡਈ ਆਂ ਝੂਠ ਬੋਲਣ ਵੀ ਕਿਤੇ ਮੈਨੂੰ ਕਹਿਣ ਨਾ ਵੀ ਸਾਨੂੰ ਦੱਸਿਆ ਨਹੀਂ ਆ। ਇਹੋ ਹੀ ਗੱਲ ਵਾ ਨਾ ਵਿਚਲੀ।
ਸੁਣਨੀ ਆ ਨਾ ਤੇ ਸੁਣ ਲੈ ਸਾਰੀ ਮੇਰੇ ਕੋਲ ਗੱਲ। ਜਿਹੜੀ ਇਹ ਘਰ ਵਾਲੀ ਆ ਨਾ ਸਾਡੀ, ਇਹ ਪਵਾੜੇ ਦੀ ਜੜ ਵਾ। ਉਹਨੂੰ ਹੁਣ ਸੱਦ ਲਿਆ ਵਾ ਘਰ ਇਹਨੇ, ਹੁਣ ਸ- ਆ ਜਾਏਗਾ ਤੇ ਹੁਣ ਪਤਾ ਨਹੀਂ ਇਹਨੇ ਕੀ ਕਰਾਉਣਾ ਵਾ ਤੇ ਕੀ ਨਹੀਂ ਕਰਾਉਣਾ ਘਰ ਵਿੱਚ ਇਹਨੇ। ਇਹੋ ਹੀ ਆਂਦੀ ਮੈਂ ਅੱਡ ਹੋਣਾ ਵਾ, ਮੈਂ ਅੱਡ ਹੋਣਾ ਵਾ।
ਨਹੀਂ ਨਹੀਂ
ਹੁਣ ਅੱਡ ਹੋ ਕੇ ਪਤਾ ਨਹੀਂ ਕੀ ਇਹਨੇ ਕੋਈ ਕਰਨਾ ਤੇ ਕੀ ਨਹੀਂ ਕਰਨਾ ਇਹਨੇ।
ਤੇ ਅੱਡ ਵੀ ਚਾਚੀ ਕਿਸੇ ਗੱਲੋਂ ਹੀ ਹੋਇਆ ਜਾਂਦਾ ਵਾ, ਕੋਈ ਗੱਲਬਾਤ ਹੋਊ ਘਰ ਦੇ ਵਿੱਚ ਤੇ ਅੱਡ ਹੋਣਾ ਵਾ।
ਨਹੀਂ, ਉਹ ਪੈਸਿਆਂ ਤੋਂ ਪਵਾੜਾ ਪਿਆ ਵਾ।
ਉਹ ਹਲੇ ਦਿੱਤੇ ਹੀ ਨਹੀਂ ਆ।
ਦਵੇ ਨਾ ਦਵੇ ਮੈਨੂੰ ਕੀ।
ਕੋ ਹਾਲ ਨਹੀਂ ਆ ਤੁਹਾਡੇ ਘਰ ਦਾ ਵੀ, ਮੈਂ ਤੇ ਲਾਇਆ ਹਿਸਾਬ।
ਜਦੋਂ ਲੈ ਕੇ ਵਾ-
ਓਦਾਂ ਚਾਚੀ ਤੂੰ ਕਹਿੰਦੀ ਆ ਵੀ ਮੇਰੇ ਕੋਲ ਸਾਰਾ ਕੁਛ ਹੀ ਆ, ਮੈਂ ਸਭ ਕਾਹੇ ਵਾਲੀ ਆ, ਤੇ ਦੂਜੇ ਪਾਸੇ ਤੂੰ ਕਹਿੰਦੀ ਆ ਕਿ ਨਵਾਂ ਮੈਨੂੰ ਪੁੱਛਦੀਆਂ ਵੀ ਨਹੀਂ ਆ।
ਤੇ ਨੋਆ ਪੁੱਛਣ ਕੇ ਨਾ ਪੁੱਛਣ ਮੈਨੂੰ ਖਸਮਾਂ ਨੂੰ ਖਾਣ ਜਾ ਕੇ। ਮੇਰੇ ਕੋਲ ਤਾਂ ਹੈ ਸਭ ਕੁਛ ਹੀ ਆ, ਮੇਰੇ ਕੋਲ ਟੁੰਬਾਂ ਵੀ ਆ, ਪੈਸੇ ਵੀ ਆ, ਜ਼ਮੀਨ ਵਾ, ਸਭ ਕੁਛ ਹੀ ਆ ਮੇਰੇ ਕੋਲ। ਮੈਂ ਸਭ ਕੁਝ ਸਾਂਭਿਆ ਵਾ।
ਚੱਲ
ਹੁਣ ਮੈਂ ਨਿੱਕੀ ਨੂੰਹ ਦੀ ਸਹੁੰ ਨਹੀਂ ਖਾਂਦੀ। ਹੁਣ ਰੋਟੀ ਵੀ ਮੈਨੂੰ ਪੁੱਛਦੀ ਆ, ਚਾਹ ਵੀ ਪੁੱਛਦੀ ਆ। ਜਿੱਦਣ ਦੀ ਪੇਕੇ ਗਈ ਆ ਨਾ, ਇਹਨੇ ਮੈਨੂੰ ਪਾਣੀ ਦਾ ਘੁੱਟ ਨਹੀਂ ਪੁੱਛਿਆ।
ਚਲੋ ਕੀ ਕਰਨਾ ਫਿਰ ਹੁਣ।
ਹੁਣ ਭੂਆ ਵਾ ਤੇ ਉਹ ਵੀ ਫੇਰੇ ਮਾਰਨ ਡਈ ਆ, ਮੇਰੇ ਪੈਸੇ ਦੇ। ਤੇ ਮੈਂ ਤੇ ਆਖਿਆ ਵੀ ਦੇ ਹੁਣ ਜਿ- ਜਿਸ ਤਰ੍ਹਾਂ ਲਏ ਨੇ ਤੁਸੀਂ, ਲਾਇਸੈਂਸ ਤੁਸੀਂ ਬਣਾਇਆ ਕਿ ਮੈਂ ਬਣਾਇਆ ਵਾ?
ਚਾਚੀ, ਨਵਾਂ ਧੀਆਂ ਵੀ ਨਾ ਹਰੇਕ ਦੇ ਰੱਖਣ ਦੀ ਨਾ ਵੱਸ ਦੀ ਗੱਲ ਨਹੀਂ ਹੁੰਦੀ। ਮਲਾਇਆ ਸਾਹਿਬ, ਜੇ ਤੂੰ ਪਹਿਲਾਂ ਹੀ ਸ਼ੁਰੂ ਤੋਂ ਉਹਨੂੰ ਚੰਡ ਕੇ ਰੱਖਦੀ ਹੋ ਨਾ, ਤਾਂ ਤੇਰੇ ਤੇ ਆਹ ਦਿਨ ਨਾ ਆਉਂਦੇ ਅੱਜ ਜਿਹੜੇ ਤੂੰ ਵੇਖਣ ਦੀ ਆ। ਮੈਂ ਵੀ ਸਭ ਕੁਝ ਸੁਣਦੀ ਆ। ਤੁਹਾਡੇ ਇਰਾਦੇ ਵਿੱਚ ਇਹ ਆ ਵੀ ਖਰੇ ਸੁਣਦਾ ਕੁੱਖ ਨਹੀਂ ਆ। ਅੱਜ ਜਦੋਂ ਕੰਨ ਲਾਈਏ ਨਾ ਨਾਲ, ਉੱਚੀ ਉੱਚੀ ਤੇਰੇ ਨਾਲ ਬੋਲਣ ਡਈ ਹੁੰਦੀ ਆ ਤੇ ਕਿੱਦਾਂ ਡਈ ਹੁੰਦੀ ਵੱਧ ਘੱਟ ਗੱਲਾਂ ਕਰਨ, ਤੂੰ ਏਦਾਂ ਕਰਨੀ ਆ, ਓਦਾਂ ਕਰਨੀ ਆ। ਇਹ ਸਾਰਾ ਕਸੂਰ ਹੀ ਉਹ ਤੇਰਾ, ਤੇਰੇ 'ਚ ਕਮੀ ਰਹੀ ਹੈ ਚਾਚੀ।
ਨਹੀਂ, ਮੈਂ ਤੇ ਲਾਡਾਂ ਲਾਡਾਂ 'ਚ ਭੂਏ ਚੜਾ ਲਈ ਵੀ ਚੱਲ ਮੇਰੀ ਲਾਡਲੀ ਧੀ ਆ ਇਹ ਇਹ ਧੀ ਤੇ ਮੇਰੀ ਬਣੀ ਨਾ ਏ।
ਚੱਲ ਛੱਡੋ ਚਾਚੀ, ਆਹ ਵਾਲੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਘਰ 'ਚ। ਮੈਂ ਚਾਹ ਬਣਾ ਕੇ ਲਿਆਉਣੀ ਆ ਘੁੱਟ।
ਨਹੀਂ ਪ- ਬਹੁਤ ਮੈਂ ਚ- ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਵਾ?
ਵਧੀਆ, ਆ ਲਓ ਚਾਹ ਪੀ।
ਗੋਪੀ, ਤੂੰ ਕੀ ਬਣੀ ਇਸ ਦੇਣ?
ਚਾਚੀ ਜੀ, ਹੁਣ ਸਾਰਾ ਦਿਨ ਸਫਾਈਆਂ ਦੇ ਵਿੱਚ ਨਿਕਲ ਜਾਂਦਾ ਵਾ ਤੇ ਉਹਦੇ ਕਰਕੇ ਹੋ ਗਿਆ ਵਾ।
ਨਹੀਂ ਪੁੱਤ, ਸ- ਲੀੜਾ ਕੱਪੜਾ ਪਾ ਕੇ ਸੋਹਣੇ ਬਣ ਕੇ ਰਹੀਦਾ ਨਾ, ਸਿਰ ਸੁਰ ਵਾਹ ਕੇ ਰੱਖਿਆ ਕਰ।
ਉਹ ਚਾਚੀ, ਉਦਾਂ ਹੀ ਇਹਨੂੰ ਨਾ ਆਦਤ ਜੀ ਹੋ ਗਈ ਆ ਵੀ ਜਦੋਂ ਕਿਸੇ ਨੇ ਆਉਣਾ ਜਾਣਾ ਹੁੰਦਾ ਵਾ ਨਾ, ਉਦੋਂ ਇਦਾਂ ਬਣੇ ਰਹਿਣਾ ਵਾ, ਤੇ ਜਦੋਂ ਕਿਸੇ ਨੇ ਨਹੀਂ ਆਉਣਾ ਉਦੋਂ ਮਾਰ ਕਿਤੇ ਐ ਵੰਨ ਸਵੰਨੇ ਘਰੇ ਨਵੇਂ ਸੂਟ ਪਾਈ ਫਿਰਦੀ ਆ। ਤੁਹਾਨੂੰ ਕੀ ਪਤਾ ਵਾ ਇਹਦਾ? ਚੱਲ ਜਾ ਪੁੱਤ, ਜਾ ਕੇ ਤੇ ਲੰਮੇ ਪਹਿਲਾਂ ਘੜੀ ਨੂਰ ਲੱਗੇ ਤੇ ਜਾਓ ਅੰਦਰ।
ਨਹੀਂ, ਇਹਨੂੰ ਸਾਰੀਆਂ ਜਾਚਾਂ ਕਾਹਨੂੰ ਦੱਸੀ ਜਾਨੀ ਆ? ਚਾਹ ਬਣਾਉਣੀ ਕਾਹਨੂੰ ਦੱਸਤੀ ਸੀ ਇਹਨੂੰ? ਇਹਨੂੰ ਝਾੜੂ ਪੋਚਾ ਦੱਸਿਆ ਕਰ ਇਹਨੂੰ, ਉਹੋ ਹੀ ਬੜਾ ਵਾ।
ਉਹ ਚਾਚੀ, ਕੀ ਕਰਾਂ, ਜੇ ਨਾ ਦੱਸਾਂ ਮੈਂ ਤਾਂ ਵੀ ਫਸਦੀ ਆ, ਜੇ ਦੱਸਦਾ ਤੇ ਮੈਂ ਤਾਂ ਵੀ ਸਗੋਂ ਬੁਰਾਈ ਖੱਟਦੀ ਆ।
ਉਹ ਚੱਲ ਮਾੜਾ ਮੋਟਾ ਦੱਸ ਦਿੱਤਾ ਕਿ ਬਹੁਤਾ ਨਾ ਦੱਸਿਆ।
ਆ
ਚੱਲ ਪੀ ਲੈ ਚਾਹ।
ਕੀ ਕਰਾਂ, ਮੈਂ ਤੇ ਫਸ ਹੀ ਗਈ ਆ ਸੱਚੀ।